Jalandhar ਦੇ ਗੜੇ ਦੀਆਂ ਤਸਵੀਰਾਂ ਇੱਕ ਹੋਰ ਲੜਕੀ ਹੈ ਜਿਹੜਾ ਕਿ ਆ ਲੋਕਾਂ ਲਈ ਫੜੀ ਗਈ। ਸੋ ਇੱਕ ਲੜਕਾ ਵੀ ਇੱਥੇ ਆ ਮੌਕੇ ਤੇ ਫੜਿਆ ਗਿਆ। ਸੋ ਗੱਲਬਾਤ ਕਰਦੇ ਆ ਸਾਰੀ ਕਿ ਕੀ ਗੱਲ ਆ, ਕਿਉਂ ਫੜਿਆ ਗਿਆ ਇਹਨਾਂ ਨੂੰ, ਕੀ ਗੱਲਬਾਤ ਕੀ ਹੋਈ? ਹਾਂਜੀ।
ਇੱਕ ਮਿੰਟ ਰੁਕ ਜਾਓ ਦੋ ਮਿੰਟ।
ਯਾਰ ਭਾਜੀ ਗੱਲ।
ਹਾਂਜੀ, ਕੀ ਹੋਇਆ ਕੀ ਹੈ? ਹਾਂਜੀ।
ਮੈਂ ਗੇਟ 'ਚ ਖੜੀ।
ਜੀ।
ਮੈਂ ਗੇਟ 'ਚ ਖੜੀ।
ਤਾਂ ਹਾਂਜੀ।
ਇਹ ਮੈਨੂੰ ਕਹਿੰਦਾ rate ਕੀ ਹੈ ਤੇਰਾ?
ਹੂੰ।
ਝੂਠ ਬੋਲਦੀ, ਝੂਠ ਬੋਲਦੀ ਭਾਜੀ।
ਮਹੱਲਾ ਪਿਆ ਪੂਰਾ ਯਾਰ, ਮਾਰਦੇ ਪਏ ਨੇ ਅੱਜ ਕੱਲ।
ਭਾਜੀ, ਕਾਰਨ ਕੀ ਹੈ?
ਕੀ ਕਾਰਨ ਆ ਭਾਜੀ?
ਪੂਰਾ mohalla
ਗੜੇ ਦੇ ਵਿੱਚ ਇੱਕ ਲੜਕੀ ਨੂੰ ਫੇਰ ਫੜਿਆ ਗਿਆ।
ਬੰਦੀ ਆ ਤੇਰਾ ਫਿਰ।
ਕੈਮਰੇ ਦੀਆਂ ਰਿਕਾਰਡਿੰਗਾਂ ਕਢਾ ਲਓ।
ਕਢਾ ਲਓ ਕੈਮਰੇ ਦੀਆਂ।
ਕੀ ਹੋਇਆ, ਕੀ ਹੋਇਆ ਕੀ? ਕੈਮਰੇ ਦੇ ਮਹੱਲੇ ਵਾਲੇ ਜਾਣ ਕੇ
ਇਹਨਾਂ ਦਾ ਮੁੰਡਾ ਆ ਦੇ ਲੋ ਥੋੜਾ।
ਮਾਰੋ ਨਾ ਆਂਟੀ, ਮਾਰੋ ਨਾ।
ਆਂਟੀ, ਆ ਕਿੱਦਾਂ ਕਰਦੇ ਪਏ ਆ ਮੁੰਡਾ? ਆ ਕਿੱਦਾਂ ਕਰਦੇ ਪਏ ਆ? ਕੀ ਹੱਥ ਕਰ ਪਹਿਲਾਂ ਨੇ ਆ ਮੇਰਾ ਮੁੰਡਾ ਆ ਹੋਰ ਕਿੱਧਰ ਜਾ ਆਹੋ ਤੂੰ ਕਿੱਧਰ ਜਾ ਰਿਹਾ?
ਕੀ ਕਾਰਨ ਕੀ ਹੈ ਹੁਣ ਮਾਰਕੋਟ ਦਾ?
ਆਪਾਂ ਕੀ ਕੰਮ ਕਰਦੇ?
ਘਰੇ।
ਜਾਂਦੇ ਪਏ ਆਂਟੀ। ਕਿਹੜੇ ਘਰੇ?
ਘਰੇ ਆਪਣੇ।
ਕਿਹੜਾ ਘਰੇ?
ਆਪਣੇ ਘਰੇ ਤੇ ਆ ਰਹੇ ਸੀਗੇ ਅਸੀਂ। ਚੱਲ ਇੱਕ ਮਿੰਟ ਆਂਟੀ, ਗੱਲ ਕਰ।
ਮੈਂ ਬੰਦਾ, ਮੈਂ ਕੀ ਕਰਦਾ?
ਭਾਜੀ, ਘਰ ਦੇ ਮਾਲਕ ਤੁਸੀਂ ਹੋ?
ਉਹ ਆ ਭਾਈ ਆ ਦੇਖੋ ਮਾਰ।
ਉਹ ਤੁਹਾਡੇ ਬਾਰੇ ਕਹਿ ਰਹੇ, ਮਾਲਕ ਤੁਸੀਂ ਹੋ, ਘਰ ਤੁਹਾਡਾ, ਘਰ ਤੁਹਾਡਾ।
ਭਾਜੀ ਦਾ।
ਮੈਂ ਭੱਜੀ ਕਿਉਂ ਜਾਂਦੇ ਵਿੱਚ? ਤੁਸੀਂ ਚੋਰ ਨਹੀਂ ਤਾਂ ਭੱਜੀ ਕਿਉਂ ਜਾਂਦੇ ਪਏ ਹੋ?
ਮਾਰੀ ਜਾਂਦੇ ਪਏ ਆ।
ਆ ਕੀ ਗੱਲਬਾਤ ਕੀ ਹੋਈ ਸਾਰੀ?
ਤੁਹਾਡਾ ਸੀ ਵਾਲਾ ਪੂਰਾ ਮਹੱਲਾ ਭੈਣ ਦਿਆ ਵਾ ਦੇਖੋ।
ਭਾਜੀ ਕਹਿੰਦੇ ਨੰਗਲ ਗਏ ਸੀ ਅਸੀਂ।
ਹਾਂਜੀ।
ਤੇ ਮੈਨੂੰ ਕਹਿੰਦੇ ਕੀ rate ਆ?
ਹੂੰ। ਭਾਜੀ, ਘਰ ਤੁਹਾਡਾ ਹੈ?
ਦੌੜਨਾ
ਭਾਜੀ, ਘਰ ਤੁਹਾਡਾ ਹੈ?
ਭਾਈ, ਘਰ ਦੇ ਵਿੱਚ ਜਿਹੜਾ ਨਸ਼ਾ ਵੇਚਿਆ ਜਾਂਦਾ ਤੁਹਾਡੇ ਵੱਲੋਂ?
ਤੁਹਾਡੇ ਘਰ ਚ ਨਸ਼ਾ ਵੇਚਿਆ ਜਾ ਰਿਹਾ ਜੀ। ਗਲਤ ਹੋਈ ਹੈ ਤੇ ਦੌੜੀਏ।
ਭਾਜੀ, ਨਸ਼ਾ ਵਿਕਦਾ ਤੁਹਾਡੇ ਘਰ 'ਚ?
ਹਾਂਜੀ।
ਨਸ਼ਾ ਵਿਕਦਾ ਤੁਹਾਡੇ ਘਰ?
ਉਹ ਨਹੀਂ ਭਾਜੀ।
ਹੁਣ ਤੁਸੀਂ ਕਹਿ ਰਹੇ ਨਸ਼ਾ ਵਿਕਦਾ।
ਪੈਸੇ ਨਹੀਂ ਹੈਗੇ।
ਨਹੀਂ, ਹੁਣ ਤੁਸੀਂ ਕਹਿ ਰਹੇ ਨਸ਼ਾ ਵਿਕਦਾ ਹੈ।
ਕਦੋਂ ਕਿਹਾ ਭਾਈ?
ਤੁਸੀਂ ਹੁਣੇ ਤਾਂ ਕਿਹਾ ਕਿ ਵਿਕਦਾ ਘਰ ਨਸ਼ਾ।
ਆਨੂੰ ਇੱਟਾਂ ਚਲਾਈਆਂ, ਤੁਸੀਂ ਮਾਰੀਆਂ ਇੱਟਾਂ ਕਹਿੰਦੇ ਅਸੀਂ
ਮੁੰਡਾ ਮਾਰ ਤੁਹਾਡੇ ਮੁੰਡੇ ਨੇ ਮਾਰੀਆਂ ਆਂਟੀ, ਤੁਹਾਡੇ ਮੁੰਡੇ ਨੇ ਮਾਰੀਆਂ ਪਹਿਲੋਂ। ਕੈਮਰੇ ਲੱਗੇ ਨਾ ਉੱਤੇ, ਕੈਮਰੇ
ਸੋ ਬਿਲਕੁਲ ਤੁਹਾਨੂੰ ਦੱਸ ਦਈਏ, ਮਹੱਲੇ ਲੋਕ ਹੀ ਆ ਜਿਹੜੇ ਕਿ ਹੁਣ ਅ, ਦੋ ਲੜਕੀਆਂ ਜਿਹੜੇ ਇੱਥੋਂ ਫੜ ਲਿੱਤੀਆਂ ਗਈਆਂ, ਉਹ ਇੱਕ ਲੜਕਾ ਆ, ਸੋ ਉਹ ਵੀ ਮੌਕੇ ਤੇ ਫੜ ਲਿੱਤਾ ਗਿਆ, ਉਹਨਾਂ ਨੂੰ ਅ, ਥਾਣੇ ਲੈ ਕੇ ਜਾਇਆ ਜਾ ਰਿਹਾ ਇੱਥੋਂ ਦੀ ਮੌਕੇ ਤੋਂ। ਸੋ ਗੜੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ।
ਪਹਿਲੋਂ ਗੱਲ ਕਰਵਾ ਲਓ।
ਹਾਂਜੀ, ਰੋਕ ਲਓ। ਹਾਂਜੀ, ਦੱਸੋ ਕੀ ਹੋਇਆ ਕੀ? ਹਾਂਜੀ।
ਕਹਿੰਦੇ ਕੀ rate ਕੀ ਆ? ਐਨ
ਰਾਤ ਨੂੰ ਜਿਹੜੇ ਹੁੰਦੇ ਨੇ ਉਹ ਕੀ ਕਰਦੇ ਨੇ ਨਾ?
ਮੇਰੇ
ਉਹਦੇ ਸੱਟਾਂ ਲੱਗੀਆਂ, ਬਾਲ ਫੜੇ
ਸਾਰੇ ਫੜੇ।
ਇਹ
ਇਹ ਕਾਹਦੀ ਸੱਟਾਂ ਲੱਗੀਆਂ? ਇਹ ਮੁੰਡੇ ਨੇ ਖਿੱਚਿਆ ਜੀ,
ਆ ਦੇ ਲੋ, ਹੁਣ ਵੀ ਧੱਕੇ ਮਾਰੀ ਜਾਂਦੇ ਆ, ਹੁਣ ਵੀ ਧੱਕੇ ਮਾਰੀ ਜਾਂਦੇ।
ਚਲੋ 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 ਚਲੋ। ਇਹ ਮੈਡਮ, ਤੁਹਾਡੇ ਨ- ਜਿਹੜੇ ਨਿਸ਼ਾਨ ਆ, ਇਹ ਇਹਨਾਂ ਨੇ ਮਾਰੀਆਂ।
ਨੀਲ ਕਾਦੇ ਪਏ ਨਿਸ਼ਾਨ? ਇਹ ਹੁਣ ਇਹ ਹੁਣ ਦੇ
ਹਾਂਜੀ, ਹੁਣ ਮਾਰਿਆ।
ਦਿਖਾ, ਇੱਕ ਵਾਰ ਦੁਬਾਰਾ ਦਿਖਾਓਗੇ?
ਇੱਕ ਮਿੰਟ ਆਂਟੀ, ਇੱਕ ਮਿੰਟ, ਇੱਕ ਮਿੰਟ।
ਇੱਕ ਵਾਰ ਦੁਬਾਰਾ ਦਿਖਾਓਗੇ? ਇੱਕ ਵਾਰੀ ਦੁਬਾਰਾ ਦਿਖਾਓ ਇੱਕ ਵਾਰੀ ਸੋ ਬਿਲਕੁਲ ਮੁੰਡੇ ਵੱਲੋਂ
ਯਾਰ ਭਾਜੀ।
ਕੁਛ ਨਹੀਂ ਹੋਇਆ। ਮੇਰੇ ਮਾਤਾ ਨਿਕਲੀ ਆ, ਆ ਮੇਰੇ ਮਾਰਿਆ, ਕੁਛ ਨਹੀਂ ਹੋਇਆ।
ਉਹ ਮਾਤਾ ਗੱਲ ਸੁਣ।
ਭਾਜੀ, ਕਾਹਦੇ ਨਿਸ਼ਾਨ ਸੀ ਇਹਦੇ?
ਮੇਰੇ ਨਹੀਂ।
ਨਹੀਂ, ਕਾਹਦੇ ਨਿਸ਼ਾਨ ਸੀ ਭਾਜੀ ਇਹਦੇ? ਨਿਸ਼ਾਨ ਕਾਹਦੇ ਸੀਗੇ? ਕਾਹਦੇ ਨਿਸ਼ਾਨ ਹੈ?
ਨਿਸ਼ਾਨ ਦਿਖਾ, ਛੱਡ ਲੋ ਇੱਥੋਂ।
ਭਾਜੀ, ਤੁਸੀਂ ਵੀ ਨਾਲ ਹੀ ਰਹਿੰਦੇ ਇਹਨਾਂ ਦੇ ਉਸ ਘਰ?
ਆਂਟੀ ਮੇਰੀ, ਮੈਂ ਘਰ ਵਾਲਾ।
ਕਿੰਨੇ ਸਮੇਂ ਤੋਂ ਰਹਿੰਦੇ ਹੋਏ ਹੋ?
ਸੋ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਮਹੱਲੇ ਵਾਲੇ ਜਿਹੜਾ ਕਿ ਹੁਣ ਖੁਦ ਉਹਨਾਂ ਨੂੰ ਲੈ ਕੇ
ਕੀ ਕੰਮ, ਉਹ ਕਹਿੰਦੇ ਕਿ ਨਸ਼ਾ, ਮਹੱਲੇ ਵਾਲੇ ਕਹਿੰਦੇ ਨਸ਼ਾ ਵੇਚਦੇ।
ਮੈਂ ਮਕਾਨ ਦਾ ਮਾਲਕ
ਰੁਕ ਰੁਕ ਜਾਓ ਯਾਰ, ਉੱਥੇ ਰੁਕ ਜਾਓ, ਉੱਥੇ ਰੁਕ ਜਾਓ। ਹਾਂਜੀ ਭਾਈ, ਕੀ ਗੱਲਬਾਤ ਸਾਰੀ ਹੈ?
ਕੋਈ ਗੱਲ ਨਹੀਂ, ਮੇਰੇ ਕਿਰਾਏ ਤੇ ਰਹਿੰਦੇ ਸੀ ਭਾਈ।
ਨਹੀਂ, ਕਿਰਾਏ ਤੇ ਰਹਿੰਦਾ ਕੋਈ ਨਹੀਂ,
ਉਹ ਚਾਚਾ, ਮੇਰੇ ਕੋਲ ਰੋਟੀ ਜੋਗੇ ਪੈਸੇ ਨਹੀਂ ਹੁੰਦੇ।
ਯਾਰ, ਸੁਣ ਤਾਂ ਲਈ, ਉਹਨੂੰ ਕਹਿੰਦੇ ਕਿ ਉਹ। ਹਾਂਜੀ ਭਾਈ, ਗੱਲਬਾਤ ਕੀ ਸੀ ਸਾਰੀ?
ਕੋਈ ਵੀ ਨਹੀਂ ਮੇਰੇ
ਫਿਰ ਤੁਹਾਡੇ ਘਰੋਂ ਕਿਉਂ ਲੈ ਕੇ ਗਏ ਬੰਦਿਆਂ ਨੂੰ?
ਹਾਂਜੀ।
ਤੁਹਾਡੇ ਘਰੋਂ ਕਿਉਂ ਲੈ ਗਏ ਆ?
ਗੇਟ ਤੋਂ ਅੰਦਰ ਆਈ, ਇੰਨਾ ਪਤਾ ਨਹੀਂ ਕੀ ਗੱਲ ਹੋਈ।
ਨਹੀਂ, ਤੁਹਾਡੇ ਘਰ ਕਿਰਾਏ ਤੇ ਰਹਿੰਦੀ ਹੈ?
ਹਾਂਜੀ, ਕਿਰਾਏ ਤੇ ਰਹਿੰਦੇ।
ਤੇ ਤੇ ਕੰਮ ਕੀ ਕਰਦੀ ਹੈ?
ਇਹ ਕੰਮ ਨਹੀਂ, ਹੋਟਲ ਲਾਈਨ 'ਚ ਕਰਦੀ, ਪਤਾ ਨਹੀਂ।
ਤੁਸੀਂ ਕੋਈ ਆਈਡੀ ਕਾਰਡ ਲਿੱਤਾ ਉਹਨਾਂ ਦਾ? ਇੱਕ ਮਿੰਟ ਰੁਕ ਜਾਓ ਭਾਈ ਯਾਰ। ਕੋਈ ਲਿੱਤਾ? ਆਧਾਰ ਕਾਰਡ ਲਿੱਤਾ?
ਹਾਂਜੀ।
ਤੁਸੀਂ ਪ੍ਰੂਫ ਦਿੱਤਾ ਕੋਈ? ਥਾਣੇ ਦਿੱਤਾ ਪ੍ਰੂਫ? ਤੁਸੀਂ ਥਾਣੇ ਪ੍ਰੂਫ ਦਿੱਤਾ ਕੋਈ? ਕਿਰਾਏ ਤੇ ਲਿੱਤਾ ਫਿਰ?
ਥੋੜੇ ਦਿਨ ਹੀ ਹੋਏ ਸੀ ਇਹਨਾਂ ਨੇ ਤੇ ਇਹਨਾਂ
ਪਰ ਉਹ ਮਹੱਲਾ ਤਾਂ ਕਹਿੰਦਾ ਬਹੁਤ ਚਿਰਾਂ ਤੋਂ ਉੱਥੇ ਰਹਿ ਰਹੇ ਆ।
ਥੋੜਾ ਇਹਨੂੰ ਮਾਂ ਰਹਿੰਦੀ ਹੈ।
ਨਹੀਂ, ਪਰ ਮਹੱਲਾ ਤਾਂ ਕਹਿ ਰਿਹਾ ਬਹੁਤ ਦੇਰ ਹੋ ਗਈ ਇੱਥੇ ਇਹ ਕੰਮ ਕਰਦਿਆਂ ਨੂੰ।
ਜਿਹੜਾ ਬੱਚਾ ਮੇਰੇ ਨਾਲ, ਉਹਦੀ ਮਾਂ ਰਹਿੰਦੀ ਹੈਗੀ।
ਨਹੀਂ ਤਾਂ ਜਿਹੜੇ ਬਾਕੀ ਕੁੜੀਆਂ ਉਹ
ਤੇਰੇ ਪਿਓ ਦਾ ਨਾਂ ਕੀ ਹੈਗਾ? ਹੈ? ਅਜੀਤ ਸਿੰਘ ਪਟਾਕਾ ਹੀ ਨਾ ਗਾਇਕਾਰ ਹੀ ਉਹ।
ਹਾਂ।
ਇਹ ਮਕਾਨ ਕੇ ਨਾਂ ਤੇ ਹੁਣ
ਡੈਡੀ ਦੇ ਹੀ ਸੀ।
ਹੈਂ?
ਡੈਡੀ ਦੇ ਹੀ ਸੀ।
ਤੇ ਤੂੰ ਕਿਰਾਏ ਤੇ ਚੜਦਾ ਹੈਗਾ ਆਪਣਾ ਮਕਾਨ?
ਨਹੀਂ, ਮਹੱਲੇ ਵਾਲੇ ਕਹਿੰਦੇ ਕਹਿੰਦੇ
ਭਾਜੀ, ਇੱਕ ਮਿੰਟ ਰੁਕ ਜਾਓ ਯਾਰ, ਗੱਲਬਾਤ ਉਹਨਾਂ ਕਰ ਲੈਣ ਦਿਓ। ਉਹੀ ਕਹਿੰਦਾ ਪਿਆ।
ਨਹੀਂ ਹੈਗਾ, ਮੈਂ ਤੇ ਰੋਟੀ ਲੀਵਰ 'ਚ ਪ੍ਰੋਬਲਮ ਹੈ।
ਤੈਨੂੰ ਕੀ ਹੋ ਗਿਆ? ਨਸ਼ਾ ਕਰ ਕਰਕੇ ਤੇਰੇ
ਭਾਈ, ਨਸ਼ਾ ਕਰਦੇ ਤੁਸੀਂ ਉਦਾਂ?
ਲੜਕੀਆਂ
ਨਸ਼ਾ ਕਰਦੇ ਹੋ ਉਦਾਂ? ਨਸ਼ਾ ਕਰਦੇ ਹੋ?
ਭਾਜੀ, ਕਮਰੇ 'ਚ ਦੋ ਲੜਕੀਆਂ।
ਉਹ ਦਵਾਈ ਖਾਂਦੇ ਹੋ ਹੁਣ?
ਦੇਖੋ ਪਹਿਲੇ
ਇੱਕ ਕਮਰੇ 'ਚ।
ਅੱਛਾ, ਨਸ਼ਾ ਵੀ ਕਰਦਾ ਹੀ ਹੈ?
ਇਹ ਵੀ ਕਰਦਾ, ਕੁੜੀਆਂ ਵੀ ਕਰਦੀਆਂ।
ਤੇ ਤਦੇ ਘਰ ਰੱਖਿਆ ਪਿਆ ਨੇ ਏਦਾਂ ਕੁੜੀਆਂ ਨੂੰ।
ਵੇਚਦੀਆਂ ਨੇ ਜਿਹੜੇ ਰਾਤ ਉੱਥੇ ਬੱਸ ਅੱਡੇ ਜਾਂਦੀਆਂ ਵੇਚਣ।
ਹੂੰ।
ਉਹ ਬਿਲਕੁਲ ਦੇਖ ਸਕਦੇ ਹੋ ਲੜਕੇ ਦਾ ਵੀ ਪੱਖ
ਸੋ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਜਿਹਦਾ ਘਰ ਸੀਗਾ, ਸੋ ਉਹਦਾ ਵੀ ਪੱਖ ਜ਼ਰੂਰ ਰੱਖਿਆ ਗਿਆ। ਸੋ ਕਹਿੰਦਾ ਸੀਗਾ ਕਿ ਮੈਂ ਨਸ਼ਾ ਜ਼ਰੂਰ ਕਰਦਾ ਸੀ, ਹੁਣ ਦਵਾਈ ਖਾਨਾ। ਸੋ ਦੋ ਲੜਕੀਆਂ ਤੇ ਇੱਕ ਲੜਕਾ ਹੋਰ ਵਾਲਾ ਮਹੱਲੇ ਨਿਵਾਸੀਆਂ ਵੱਲੋਂ ਵੀ ਕਾਬੂ ਕੀਤਾ ਗਿਆ। ਸੋ ਉਹਨਾਂ ਦਾ ਆਰੋਪ ਹੈ ਕਿ ਇੱਥੇ ਇਹ ਨਸ਼ਾ ਕਰਦੇ ਨੇ ਔਰ ਅ, ਜਿਹੜਾ ਕਿ ਦੇਹ ਵਪਾਰ ਦਾ ਧੰਦਾ ਕਰਦੇ, ਲੇਕਿਨ ਸਾਡਾ ਚੈਨਲ ਕਿਸੇ ਗੱਲ ਦੀ।